ਤੇ ਸ਼ੇਰ ਹੁਣ ਪਰੌਂਠੇ ਬਣ ਜਾਣਗੇ ਕਿ ਜਾਂ ਸ਼ੇਰ 버ਗਰ ਬਣ ਜਾਣਗੇ ਭਾਜੀ ਭਾਵੇਂ ਫੁੱਲ ਭਾਵੇਂ ਫੁੱਲ ਵੈਜੀਟੇਰੀਅਨ ਹੁਣ ਆਪਾਂ ਇੱਕ ਚੀਜ਼ ਦੱਸੋ ਮੈਨੂੰ ਸਿੰਘ ਦਾ ਜਿਹੜਾ ਮਤਲਬ ਆ ਆਪ ਜੀ ਨੂੰ ਪਤਾ ਆ ਸਿੰਘ ਦਾ ਲਫ਼ਜ਼ ਦਾ ਮਤਲਬ ਕੀ ਆ ਸਿੰਘ ਦਾ ਮਤਲਬ ਸ਼ੇਰ ਹੁੰਦਾ ਮਹਾਰਾਜ ਜੀ ਮੇਰੀ ਬੇਨਤੀ ਸੁਣੋ ਫਾਰਸੀ ਦਾ ਲਫ਼ਜ਼ ਆ ਸਿੰਘ ਸਿੰਘ ਦਾ ਨਾਮ ਸ਼ੇਰ ਆ ਤੇ ਸ਼ੇਰ ਹੁਣ ਪਰੌਂਠੇ ਬਣ ਜਾਣਗੇ ਕਿ ਜਾਂ ਸ਼ੇਰ 버ਗਰ ਬਣ ਜਾਣਗੇ 버ਗਰ ਸਿੰਘ ਕੀ ਐ ਦੱਸੋ ਸਿੰਘ ਦਾ ਮਤਲਬ ਕੀ ਐ ਇਹ ਕੀ ਦਾ ਮੈਨੂੰ ਬਣਦਾ ਨਾਮ ਆ ਸਿੰਘ ਕਿਸੇ ਦਾ ਇੱਕ ਦਾ ਨਾਮ ਨਹੀਂ ਆ ਸਿੰਘ ਇੱਕ ਗੋਦ ਆ ਸਿੰਘ ਇੱਕ ਜਾਤ ਆ ਠੀਕ ਆ ਸਿੰਘ ਉਹ ਆ ਜਿਹੜਾ ਬਾਣੀ ਤੇ ਬਣਦਾ ਪੂਰਾ ਉਹਨੂੰ ਕਹਿੰਦੇ ਆ ਸਿੰਘ ਹੀਰ ਸਿੰਘ ਆ ਸਾਡੇ ਸਾਡੇ ਸਿੰਘ ਨਿਹੰਗ ਸਿੰਘ ਆ ਇਹ ਸਿੰਘ ਹੁੰਦੇ ਆ ਇਹ ਧੱਲੇ ਮੱਲੇ ਜਿਹੜਾ ਮਰਜ਼ੀ ਉੱਡ ਕੇ ਕੋਈ ਪਰੌਂਠੇ ਦਾ ਨਾਮ ਲੇਤਾ ਸਿੰਘ ਕਹਿੰਨੇ ਕੋਈ ਬਰਕਰਤ ਦਾ ਨਾਮ ਲੇਤਾ ਸਿੰਘ ਹਾਂ ਜੀ ਬਾਬਾ ਜੀ ਕੀ ਨਾਮ ਹੈ ਯਾ ਸਾ ਦਾਸ ਜਤਿੰਦਰ ਸਿੰਘ ਅਕਾਲੀ ਹਾਂ ਤੇ ਕੀ ਕਹਾਂ ਜਾਂਦੇ ਆ ਕੀ ਦੇਖਿਆ ਹੀ ਰੰਤਨ ਦੇ ਵਿੱਚ ਆ ਗਿਆ ਦੇਖੋ ਜੀ ਗੁਰੂ ਘਰ ਗੁਰੂ ਗ੍ਰੰਥ ਸਾਹਿਬ ਜੀ ਨਗਰੀ ਆ ਇਥੇ ਸੰਗਤ ਦਰਸ਼ਨ ਵਧਾਰੇ ਕਰਨ ਆਉਂਦੇ ਆ ਇਹ ਜਿਹੜਾ ਮੇਨ ਰਸਤਾ ਕਾਲੀ ਫੂਲਾ ਸਿੰਘ ਗੁਰਜੀਤੋਂ ਸ਼੍ਰੀ ਦਰਬਾਰ ਸਾਹਿਬ ਦੀ ਪਾਰਕਿੰਗ ਨੂੰ ਜਾਂਦਾ ਹੈ ਉਹ ਰਸਤੇ ਦੀ ਹਾਦਸੇ ਉੱਤੇ ਇਹਨਾਂ ਨੇ ਰੈਸਟੋਰੈਂਟ ਬਣਾਇਆ ਆ ਪੀਜ਼ਾ ਕਿੰਗ ਤੇ ਪਰੌਂਠਾ ਸਿੰਘ ਜਿਹੜਾ ਕਿ ਬਹੁਤ ਹੀ ਜ਼ਿਆਦਾ ਨਿੰਦਣਯੋਗ ਕੰਮ ਕੀਤਾ ਇਹਨਾਂ ਨੇ ਕਿ ਦੇਖੋ ਹੋਰ ਵੀ ਬੜੇ ਨਾਮ ਆ ਮੈਂ ਪਹਿਲਾਂ ਵੀ ਗੱਲ ਕਹਿ ਚੁੱਕਾ ਬੜੇ ਨਾਮ ਬੜੇ ਤਰ੍ਹਾਂ ਦੇ ਚੀਜ਼ਾਂ ਹੋ ਗਈਆਂ ਨੇ ਦੁਨੀਆ ਦੇ ਵਿੱਚ ਤੁਸੀਂ ਹੋਰ ਨਾਮ ਰੱਖ ਲੋ ਅਦਰ ਸਟੇਟ ਤੋਂ ਆਏ ਵੀਰ ਬਿਜ਼ਨਸਕਾਰ ਨੇ ਆਏ ਆ ਆਪਾਂ ਇਹ ਚੀਜ਼ ਦਾ ਕੋਈ ਨਹੀਂ ਕੋਈ ਗਿਲਵਾ ਨਹੀਂ ਸਾਨੂੰ ਕਿ ਬਾਹਰੋਂ ਆ ਕੇ ਕੰਮ ਕਰਦੇ ਆ ਕਰੀ ਜਾਣ ਸਾਥਿਆ ਚੜਦੀ ਗ ਤਰਮ ਨੂੰ ਟਾਰਗੇਟ ਜਾਂ ਕਿਸੇ ਦੇ ਨਾਂ ਨੂੰ ਟਾਰਗੇਟ ਨਾ ਕੀਤਾ ਜਾਵੇ ਉਹ ਜਿਹੜੇ ਵੀਰ ਨੇ ਇਹਨਾਂ ਨੂੰ ਸਲਾਹ ਦਿੱਤੀ ਉਹ ਵੀ ਗੁਰਸਿੱਖ ਵੀਰ ਆ ਹਾਂ ਦਾ ਮੈਂ ਸਿੰਘ ਆ ਪੱਗਾਂ 'ਚ ਸਿਰਫ ਸੌਣ ਵਾਲਾ ਕੰਮ ਹੀ ਆ ਕਿ ਫਿਰ ਜੇ ਤੁਹਾਨੂੰ ਇਹ ਸੋਚ ਹੀ ਨਹੀਂ ਇਸ ਚੀਜ਼ ਦੀ ਕਿ ਸਿੰਘ ਕੀ ਆ ਗੁਰੂ ਗੋਬਿੰਦ ਸਿੰਘ ਪਾਸ਼ਾ ਨੇ ਕਿੱਡਾ ਤੱਕ ਤੁਹਾਨੂੰ ਰਤਵਾ ਦਿੱਤਾ ਸਿੰਘ ਨਾਂ ਦੇ ਕੇ ਸ਼ੇਰ ਦਾ ਨਾਂ ਦਿੱਤਾ ਤੁਸੀਂ ਪਰੌਂਠੇ ਦਾ ਨਾਂ ਰੱਖੀ ਜਾਂਦੇ ਹੋ ਆਪਣੇ ਤੁਸੀਂ ਕੇਸ ਕਟਾਈ ਜਾਂਦੇ ਤੇ ਨਾ ਤੁਸੀਂ ਪਰੌਂਠਿਆਂ ਨੂੰ ਸਿੰਘ ਬਣਾਈ ਜਾਂਦੇ ਹੋ ਉਹ ਨਹੀਂ ਚੰਗਾ ਲੱਗਦਾ ਆਪਾਂ ਇਹ ਜੀਰ ਨੂੰ ਹੱਥ ਬੰਨ੍ਹ ਕੇ ਬੇਨਤੀ ਕੀਤੀ ਕਿ ਵੀਰ ਮੇਰੇ ਇਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ ਆਪਾਂ ਨਾਂ ਚੇਂਜ ਕਰੀਏ ਚਲੋ ਉਹਨਾਂ ਨੇ ਸਾਡੀ ਮੰਨੀ ਵੀ ਆ ਉਹ ਬੋਰਡ ਪਾੜ ਵੀ ਦਿੱਤਾ ਉਹਨਾਂ ਨੇ ਜੇ ਦੋ ਤਿੰਨ ਬੋਰਡ ਪਾੜੇ ਬਾਕੀ 100 ਤੋਂ ਪਲੱਸ ਬੋਰਡ ਜਿਨ੍ਹਾਂ ਦਾ ਨਾਮ ਲਦਾ ਮੈਂਸ਼ਨ ਹੈ ਬਾਕੀ ਲੋਗੋ ਬਣਾਏ ਉਹ ਕਹਿੰਦੇ ਕਿ ਸ਼ਾਮ ਦੇ ਘਰ ਆਪਾਂ ਚੇਂਜ ਕਰ ਦਾਂਗੇ ਤੇ ਬੇਨਤੀ ਇਹੋ ਹੀ ਆ ਸਾਰੇ ਵੀਰਾਂ ਨੂੰ ਕਿ ਕੋਈ ਵੀ ਇਹੋ ਜਿਹਾ ਕਾਰਜ ਨਾ ਕਰਿਆ ਕਰੋ ਕਿ ਜੇ ਕਿਸੇ ਨੂੰ ਸੀਦੇ ਉੱਤੇ ਦੁੱਖ ਲੱਗੇ ਦੇਖੋ ਸਾਰੇ ਆਪਾਂ ਵੀਰ ਭਰਾ ਆ ਪੰਜਾਬ ਦੀ ਨਗਰੀ ਆ ਅਮਰਸਰ ਸਾਹਿਬ ਦੀ ਨਗਰੀ ਸਾਰੇ ਹੱਲ ਮਿਲ ਕੇ ਰਹੀਏ ਇਹੋ ਮਾਈਕਾ ਦਾ ਹਨੀ ਅੱਜ ਕਿੱਥੇ ਆਦਰਾ ਜੀ ਇਹ ਆਪਣਾ ਦਰਬਾਰ ਸਾਹਿਬ ਲੱਗੇ ਪਾਰਕਿੰਗ ਲੱਗੇ ਆਂ ਜੀ ਕੀ ਨਾਮ ਰੱਖਿਆ ਗਿਆ ਸੀ ਪੀਜ਼ਾ ਕਿੰਗ ਪਰਾਟਾ ਸਿੰਘ ਤੇ ਇਹਨਾਂ ਨੂੰ ਨਹੀਂ ਜਿਹੜਾ ਉਹਨਾਂ ਨੂੰ ਨਾਮ ਵਧੀਆ ਲੱਗਿਆ ਤੇ ਆਪਾਂ ਨਾਮ ਚੇਂਜ ਕਰਨ ਦਾ ਡਿਸੀਜਨ ਲਿਆ ਉਹਨਾਂ ਤੋਂ ਮਾਫੀ ਵੀ ਮੰਗ ਲਈਆ ਤੇ ਨਾਮ ਹਟਾ ਵੀ ਦਿੱਤਾ ਜਿੱਥੇ ਤੋਂ ਤੁਹਾਡਾ ਰਹਿ ਸਾਰਾ ਕਿਹਨੇ ਦੇ ਵੱਲੋਂ ਗਿਆ ਹੀ ਹੈ ਜਿਹੜੇ ਓਨਰ ਨੇ ਉਹ ਸਾਰੇ ਬਾਹਰ ਨੇ ਸੋਨਰ ਕਿੱਥੇ ਹੈ ਜੀ ਤੁਹਾਡੇ ਨਾਲ ਉਹ ਬਾਹਰ ਨੇ ਆਸਟ੍ਰੇਲੀਆ ਸੀ ਅੱਛਾ ਜੀ ਤਾਂ ਉਹਨਾਂ ਦੇ ਵੱਲੋਂ ਲੋਕ ਪੀਟਾ ਗਿਆ ਸਾਰਾ ਉਹਨਾਂ ਦੇ ਵੱਲੋਂ ਨਾਮ ਪਾਰ ਸਾਰਾ ਹਾਂ ਹੁਣ ਤੁਹਾਨੂੰ ਕਿੰਨੇ ਵਜੇ ਨਾਲ ਟਾਈਮ ਦਿੱਤਾ ਗਿਆ ਜਿੱਥ की किया गया, ना गया। कि नाम लगवा दो की नाम हटा दो कि आपका शाम तक नाम सारा चेंज कर देना सिंगल जिसे भी लगे वगैरह ता हुन की नाम रखाया जा रहा है तोडे लो आपा किंग ही रखा में के अच्छा जी पराठा किंग सिंगल कटा के किंग जी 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 ठीक है आ रही हो तेज है लो तेज है देखो देखो तो ये पास ਆ ਉਪਰਾਲੇ ਦੇ ਵੀ ਲਾਉਣੇ ਆ ਸ਼ਾਮ ਤੋਂ ਪਹਿਲਾਂ ਪਹਿਲਾਂ 5 ਵਜੇ ਤੋਂ ਪਹਿਲਾਂ ਪਹਿਲਾਂ ਮੇਰੇ ਕੋਲ ਲਾ ਦਿਓ ਸਾਰੇ ਕਹਿੰਦੀ ਲੋੜ ਨਾ ਪਵੇ